ਅੱਜ ਦੋਸਤੋ ਪਿੰਡ ਬਰੀ ਵਾਲੇ ਖੜੇ ਆ ਤੇ ਬਾਈ ਕੋਲੇ 7 ਤੋਂ 8 tractor ਇੱਕੇ ਘਰੇ ਵਿਕਾਊ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਜਿਹੜਾ ਬਾਈ ਇਹ ਆਇਸ਼ਰ tractor ਆ 350 485, ਠੀਕ ਆ, ਮਾਡਲ ਹੈਗਾ 2022, ਨੰਬਰ ਬਾਈ ਇਹ ਪੰਜਾਬ ਦਾ।
ਹਾਂ, 2022 ਮਾਡਲ ਆ ਜੀ। ਹਾਂਜੀ, ਨੰਬਰ ਪੰਜਾਬ ਦਾ ਜੀ, 70 ਪੈਸੇ ਟਾਇਰ ਆ ਜੀ।
ਠੀਕ ਆ, ਪੰਜਾਬ ਦਾ tractor ਦਾ ਨੰਬਰ ਆ। ਗੱਲ ਕਰੀਏ ਬਾਈ ਆਪਣੇ ਟਾਇਰਾਂ ਦੀ, ਚਾਰੇ ਟਾਇਰ 70 ਪੈਸੇ ਆ।
70 ਪੈਸੇ ਟਾਇਰ ਆ ਜੀ।
ਠੀਕ ਆ ਜੀ, 70 ਪੈਸੇ ਚਾਰੇ ਟਾਇਰ ਪਏ ਆ। ਬਾਕੀ ਬਾਈ ਇਹ tractor ਹੈ ਤਾਂ ਸ਼ੋਰੂਮ ਕੰਡੀਸ਼ਨ ਹੀ।
ਹਾਂਜੀ, ਨਵਾਂ ਹੀ ਪਿਆ ਜੀ।
ਹਾਂ, ਤੇ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਬਾਈ।
ਹਾਂ, ਸਾਰਾ, ਹਾਂਜੀ ਹਾਂ, ਕੋਈ ਕਿਰਾਏ ਭਾੜੇ ਤੇ ਨਹੀਂ ਚੱਲਿਆ ਬਾਈ, ਵਧੀਆ tractor ਆ।
ਠੀਕ ਆ, ਠੀਕ ਹੈ ਜੀ, ਵਧੀਆ tractor ਆ, ਕੋਈ ਕਿਰਾਏ ਭਾੜੇ ਤੇ ਨਹੀਂ ਚੱਲਿਆ, ਸਿਰਫ ਵਾਹੀ ਤੇ ਚੱਲਿਆ ਹਨਾ।
ਬਾਈ ਵਾਲੇ ਤੋਂ ਲਿਆ ਜੀ। ਹਾਂ,
ਠੀਕ ਆ ਬਾਈ, ਵਾਹੀ ਵਾਲੇ ਤੋਂ ਬਾਈਆਂ ਨੇ tractor ਖਰੀਦਿਆ।
ਨਾਲ ਦੇ ਟਾਇਰ ਆ ਸਾਰਾ, ਨਾਲ ਦੇ ਟਾਇਰ ਟੂਰ।
ਹਾਂਜੀ, ਠੀਕ ਆ, ਟਾਇਰ ਨਾਲ ਦੇ ਆ,
ਹਾਂ,
ਨਾਲ ਦੇ ਟਾਇਰ ਆ tractor ਦੇ। ਬਾਕੀ ਇਹਦੇ ਨਾਲ ਸਮਾਨ ਬਾਈ ਪੂਰਾ।
ਸਮਾਨ ਆ, ਡੰਡਾ ਫੱਟੀ ਛਤਰੀ ਜਿਹੜਾ ਸਮਾਨ ਲੱਗਿਆ ਹੁੰਦਾ ਕੰਪਨੀ।
ਠੀਕ ਆ, ਡੰਡਾ ਫੱਟੀ ਛਤਰੀ ਜਿਵੇਂ ਕੰਪਨੀ ਵਾਲੇ ਸਮਾਨ ਪੂਰਾ ਕਰਕੇ ਦਿੰਦੇ, ਮਤਲਬ ਪੂਰਾ ਕਰਕੇ ਦੇਵਾਂਗੇ।
ਹਾਂਜੀ ਹਾਂ, ਸਾਰਾ।
ਬਾਕੀ ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਉਹ, ਪੂਰੀ ਵੀ ਜਾਣਕਾਰੀ ਅਗਲਾ ਭਲਾ ਕੰਪਨੀ ਚੋਂ ਲੈ ਲੇ।
ਹਾਂਜੀ ਹਾਂ, ਨਹੀਂ ਨਹੀਂ, ਪੂਰਾ। ਹਾਂਜੀ, ਕਿੱਥੋਂ ਮਰਜ਼ੀ ਚੈੱਕ ਕਰਾ ਲੇ।
ਠੀਕ ਆ, ਨੰਬਰ ਇਹ ਪੰਜਾਬ ਆ।
ਹਾਂ, ਨੰਬਰ ਪੰਜਾਬ ਆ ਜੀ। ਇਹਦੀ ਊਂ ਦਾ ਡਿਮਾਂਡ ਹੈਗੀ 4,25,000 ਰੁਪਈਆ ਜੀ।
4 ਲੱਖ 25,
4.5 ਲੱਖ ਰੁਪਈਏ ਦਾ ਲੋਨ ਵੀ ਕਰਾ ਦਿਆਂਗੇ ਆਪਾਂ ਜੀ।
4,25,000 ਡਿਮਾਂਡ ਆ।
ਨਹੀਂ, 5,25,000 ਜੀ।
ਅੱਛਾ, 5.25 ਡਿਮਾਂਡ ਆ।
4.5 ਲੱਖ ਰੁਪਈਏ ਦਾ ਲੋਨ ਵੀ ਕਰਾ ਦਿਆਂਗੇ।
ਠੀਕ ਆ, ਮਤਲਬ 70-75 ਹਜ਼ਾਰ ਰੁਪਈਆ ਦੇ ਕੇ ਬੰਦਾ tractor ਲਿਆ ਸਕਦਾ, ਕੋਈ ਕਮੀ ਪੇਸ਼ੀ ਤਾਂ ਨਹੀਂ,
ਹਾਂਜੀ ਹਾਂ, ਹਾਂਜੀ ਹਾਂ, tractor 'ਚ। ਹਾਂਜੀ ਹਾਂ, ਕੋਈ ਨਹੀਂ ਵੀਰੇ, ਜਮਾਂ ਨਵਾਂ tractor ਹੈ ਇਹ।
ਵਾਹ ਕੇ ਲੈ ਜੇ ਭਲਾ ਅਗਲਾ। ਹਾਂ, ਠੀਕ ਆ ਜੀ,
ਹਾਂਜੀ ਹਾਂ, ਰੰਗ ਪੇਂਟ ਦਾ ਵੀ ਵਧੀਆ ਸਾਫ਼ ਆ tractor.
ਠੀਕ ਆ ਵੀਰੇ।
ਹਾਂਜੀ ਹਾਂ,
ਅੱਗੇ ਆ ਗਿਆ ਜੀ ਸੋਨਾਲੀਕਾ DI 745,
ਹਾਂਜੀ, ਪਾਵਰ ਸਟੀਅਰਿੰਗ ਹੈ ਜੀ, ਡਿਸਟ੍ਰੀਬਿਊਟਰ ਵਾਲਾ tractor.
ਮਾਡਲ ਕਿਹੜਾ ਜੀ?
ਇਹ 15 ਮਾਡਲ ਹੈ ਜੀ,
2015 ਮਾਡਲ ਆ, ਨੰਬਰ ਪੰਜਾਬ ਆ ਹਨਾ,
ਨੰਬਰ ਪੰਜਾਬ ਦਾ PV07 ਜੀ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵੀਆਂ।
ਹਾਂਜੀ ਹਾਂ, ਟਾਇਰ ਇਹ ਵੀ 70 ਪੈਸੇ ਹੈ ਜੀ।
ਇਹਦੇ ਗੱਲ ਕਰੀਏ ਟਾਇਰਾਂ ਦੀ ਗੱਲ ਕਰੀਏ ਬਾਈ, ਚਾਰੇ ਬਾਈ।
ਹਾਂਜੀ ਹਾਂ,
ਠੀਕ ਆ, ਚਾਰੇ ਟਾਇਰ 70 ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਰੀਜਨਲ ਆ।
ਹਾਂ, ਸਾਰਾ ਰੀਜਨਲ ਜੀ। ਹਜੇ ਤੱਕ ਆਹ ਰਬੜਾਂ ਰੂੜਾਂ ਬਾਈ ਜੀ ਚਾਰੇ ਦੀਆਂ ਆਹ ਮੂਹਰਲੀਆਂ ਜੀ।
ਠੀਕ ਆ, ਠੀਕ ਹੈ ਜੀ, ਇਹ ਨਾਲ ਦੀਆਂ ਸਭ ਹੈ।
ਹਾਂ ਬਈ, ਸਾਰਾ ਕੁਛ ਆਵੇ ਹਜੇ ਤੱਕ, ਮਗਰਾਟਾਂ 'ਚ ਰਬੜਾਂ ਵੀ ਰੀਜਨਲ ਹੀ ਪਈਆਂ ਜੀ ਇਹਦੇ।
ਠੀਕ ਆ ਬਾਈ, ਸਾਰਾ ਰੀਜਨਲ ਆ tractor.
ਆਹਾ, ਸਾਰਾ ਰੀਜਨਲ ਜੀ। ਹਾਂ,
ਠੀਕ ਆ, ਟਾਇਰ 70 75 ਪੈਸੇ, ਇਹ ਵੀ ਪੰਜਾਬ ਦਾ ਨੰਬਰ ਆ, ਸਮਾਨ ਇਹਦੇ ਨਾਲ ਵੀ ਪੂਰਾ ਹੈਗਾ।
70 ਪੰਜਾਬ ਨੰਬਰ ਜੀ। ਸਮਾਨ ਪੂਰਾ ਜਿਵੇਂ ਏਜੰਸੀ ਚ ਆਉਂਦਾ ਜੀ ਉਵੇਂ ਸਾਰਾ ਕੁਛ ਹੈ ਜੀ।
ਠੀਕ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ।
ਹਾਂ, ਡੰਡਾ ਫੱਟਾ ਸਾਰਾ ਟੋਟਲ ਜੀ। ਹਾਂਜੀ ਹਾਂ, ਇਹ ਵੀ ਕਿਰਾਏ ਕਰੂਏ ਤੇ ਨਹੀਂ ਚੱਲਿਆ ਹੋਇਆ tractor, ਜ਼ਿਮੀਂਦਾਰਾ ਚੱਲਿਆ ਹੋਇਆ, ਵਧੀਆ tractor ਹੈ ਜੀ ਇਹ।
ਠੀਕ ਆ, ਗੱਲ ਕਰੀਏ ਬਾਈ ਇੰਜਨ ਗੇਅਰ। ਠੀਕ ਆ, ਠੀਕ ਹੈ ਜੀ,
ਸੋਨਾਲੀਕਾ 45, ਪਾਵਰ ਸਟੀਅਰਿੰਗ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਜੀ ਇਹ।
ਪਾਵਰ ਸਟੀਅਰਿੰਗ ਆ ਤੇ ਡਬਲ ਡਿਸਟ੍ਰੀਬਿਊਟਰ ਆ।
ਹਾਂਜੀ ਹਾਂ, ਇਹਦੀ ਹੈਗੀ 3,95,000 ਰੁਪਈਆ ਜੀ।
ਇਹਦੀ ਮੰਗ ਦੀ ਗੱਲ ਕਰੀਏ, ਡਿਮਾਂਡ 3,95,000 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਬਾਈ ਸ਼ੇਅਰ।
ਹਾਂਜੀ ਹਾਂ, ਉਹਨੂੰ ਕਰ ਦਿਆਂਗੇ ਮਾਣ ਤਾਨ ਜੀ ਆਪਾਂ।
ਮੌਕੇ ਤੇ ਪੂਰਾ ਮਾਨਤਾਨ ਕਰਕੇ ਤੋਰੋਗੇ?
3,70,000 ਰੁਪਏ ਦਾ ਦੇ ਦਿਆਂਗੇ।
ਠੀਕ ਆ, 370 ਦਾ ਦੇ ਦਿਓਗੇ।
ਮੌਕੇ ਤੇ ਮਾਨਤਾਨ ਕਰ ਦਿਆਂਗੇ।
370 ਚੋਂ ਵੀ ਕਰ ਦੋਗੇ ਮਾੜਾ ਮੋਟਾ?
ਕੋਈ ਚੱਕਰ ਨਹੀਂ ਜੀ।
ਇੰਜਨ ਗੇਅਰ ਭਲਾ ਅਗਲਾ ਵਾਹ ਕੇ ਲੈ ਜੇ।
ਕੋਲ ਹੀ ਵਾਹ ਕੇ ਪੂਰਾ ਇੱਥੇ 11 ਹਾਲ ਦੇ ਦਿਆਂਗੇ।
ਠੀਕ ਆ।
ਵਾਹ ਕੇ, ਤੇਲ ਸਾਡਾ ਹੋਊਗਾ ਜੀ।
ਠੀਕ ਆ ਜੀ।
ਤੇ ਇੱਥੋਂ ਚੈੱਕ ਕਰਕੇ ਆਪਦਾ ਗਾਰੰਟੀ ਸੌਦਾ ਨਾ ਪਹਿਲਾਂ ਕਰੇ, ਪਹਿਲਾਂ ਵਾਹ ਕੇ ਚੈੱਕ ਕਰ ਲੇ।
ਫੇਰ ਤੁਹਾਡੇ ਨਾਲ ਸੌਦਾ ਕਰ ਲੇ, ਵਾਹ ਵਾਲੇ ਪਹਿਲਾਂ ਰੱਜ ਕੇ।
ਹਾਂਜੀ ਹਾਂ।
ਠੀਕ ਹੈ।
ਘੰਟਾ ਵਾਲੇ ਪਰ ਤੇਲ ਸਾਡਾ ਹੋਊਗਾ।
ਠੀਕ ਆ।
ਭਲਾ ਸਾਰੀ ਦਿਹਾੜੀ ਵਾਹੀ ਜਾਵੇ।
ਠੀਕ ਆ।
ਜਦੋਂ ਅਗਲੇ ਨੂੰ ਤਸੱਲੀ ਹੋ ਗਈ ਫੁੱਲ, ਉਦੋਂ ਅਗਲਾ ਕਹਦੇ ਵੀ ਸੌਦਾ ਕਰ ਲਓ।
ਹਾਂਜੀ, ਠੀਕ ਆ ਬਾਈ ਜੀ।
ਹਾਂ।
ਠੀਕ ਆ ਜੀ। ਬਾਕੀ ਬਾਈ ਕੋਲੇ ਹੋਰ ਵੀ ਟਰੈਕਟਰ ਖੜੇ ਆ, ਸਾਰੇ ਵਿਖਾਉਣੇ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ 3630। ਇਹ ਕਿਹੜਾ ਮਾਡਲ ਆ ਬਾਈ?
ਇਹ 2004 ਮਾਡਲ ਹੈ ਜੀ।
2004 ਮਾਡਲ ਆ। ਨੰਬਰ ਇਹਦਾ ਪੰਜਾਬ ਆ?
ਪੰਜਾਬ ਦਾ ਹੀ, ਹਾਂ।
ਠੀਕ ਹੈ ਜੀ।
ਟਾਇਰ 90 ਪੈਸੇ ਹੈ ਜੀ, 95 ਪੈਸੇ।
ਠੀਕ ਹੈ ਜੀ।
ਸੈਂਟਰ ਗੇਅਰ ਵਾਲਾ ਟਰੈਕਟਰ ਹੈ ਜੀ।
ਠੀਕ ਆ ਬਾਈ, ਸੈਂਟਰ ਗੇਅਰ ਆ। ਟਾਇਰਾਂ ਦੀ ਗੱਲ ਕਰੀਏ, 90 ਤੋਂ 95 ਪੈਸੇ ਟਾਇਰ ਆ। 4 ਮਾਡਲ ਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ, ਚੈਪ ਵਾਲੀ ਕਾਪੀ ਹੈ ਜੀ।
ਚੈਪ ਵਾਲੀ ਕਾਪੀ ਆ। ਠੀਕ ਹੈ ਜੀ। ਤੇ ਬਾਈ ਇਹਦੇ ਨਾਲ ਸਮਾਨ?
ਸਮਾਨ ਆਈ ਆ ਜੀ ਟਰੈਕਟਰ ਦੇ।
ਠੀਕ ਹੈ ਜੀ।
ਹਾਂ, ਡੰਡਾ ਡੰਡੇ ਡੁੰਡੇ ਹੈਗੇ ਨਾਲ।
ਡੰਡਾ ਫੱਟੀ ਹੈਗਾ, ਛਤਰੀ ਹੈ ਨੀਗੀ।
ਛਤਰੀ ਹੈ ਜੀ।
ਠੀਕ ਆ, ਵੀ ਆਈਂ ਦਿਓਗੇ ਜਿਵੇਂ ਆਪਾਂ ਵੀਡੀਓ 'ਚ ਵਿਖਾਇਆ ਹੈ?
ਹਾਂਜੀ ਹਾਂ, 2004 ਮਾਡਲ ਆ ਜੀ।
ਠੀਕ ਹੈ ਜੀ।
ਇਹਦਾ ਹੀ 2,70,000 ਡਿਮਾਂਡ ਕਰਦੇ ਆ, 2.5 ਲੱਖ ਰੁਪਏ ਦਾ ਨੈਟ ਦੇ ਦਾਂਗੇ ਟਰੈਕਟਰ ਆਪਾਂ ਜੀ।
2,70,000 ਡਿਮਾਂਡ ਕਰਦੇ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ 20,000 ਰੁਪਿਆ ਛੱਡਤਾ ਹੈ।
ਛੱਡਤਾ ਜੀ, ਹਾਂ।
ਠੀਕ ਹੈ ਜੀ। 2.5 ਲੱਖ ਚੋਂ ਕਰ ਦੋਗੇ ਮਾੜਾ ਮੋਟਾ?
ਕਰ ਦਿਆਂਗੇ, ਕਰ ਦਿਆਂਗੇ।
ਬਾਕੀ ਇਹ ਇੰਜਨ ਗੇਅਰ ਦਾ ਕਿਵੇਂ ਆ?
ਗੇਅਰ ਦਾ ਨਵਾਂ ਟਰੈਕਟਰ ਹੈ ਜੀ।
ਠੀਕ ਆ, ਵਾਹ ਕੇ ਚਲਾ ਕੇ ਲਿਜਾ ਸਕਦੇ ਹੋ।
ਹਾਂਜੀ ਹਾਂ, ਉਹ ਤੁਹਾਨੂੰ ਦੱਸਤਾ ਵੀ ਤੇਲ ਸਾਡਾ ਹੋਊਗਾ, ਵਾਹ ਕੇ ਕਰ ਲਓ ਇਹ ਟਰੈਕਟਰ।
ਠੀਕ ਆ। ਜਿਹੜਾ ਟਰੈਕਟਰ ਮਰਜੀ ਅਗਲਾ, ਤੇਲ ਤੁਹਾਡਾ ਹੋਊਗਾ।
ਹਾਂਜੀ।
ਅਗਲਾ ਵਾਹ ਲੇ, ਸੌਦਾ ਤੁਹਾਡੇ ਨਾਲ ਫੇਰ ਲਾਵੇ ਹੈ।
ਕਰ ਲਏ, ਹਾਂਜੀ ਹਾਂ।
ਠੀਕ ਆ, ਠੀਕ ਆ ਬਾਈ ਜੀ। ਅੱਗੇ ਵੀ ਬਾਈ ਕੋਲੇ ਤਿੰਨ ਤੋਂ ਚਾਰ ਟਰੈਕਟਰ ਹੋਰ ਖੜੇ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਬਹੁਤ ਨਵਾਂ ਟਰੈਕਟਰ ਹੈ ਇਹ ਵੀ।
ਫਾਰਮ 60।
ਹਾਂਜੀ ਹਾਂ।
ਮਾਡਲ ਬਾਈ?
ਮਾਡਲ 10 ਆ ਜੀ, ਪੰਜਾਬ ਦਾ ਨੰਬਰ ਆ।
ਠੀਕ ਆ, 2010 ਮਾਡਲ ਆ, ਪੰਜਾਬ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਵੀਰੇ ਹੈਗੇ ਆ 55 ਕੁ ਪੈਸੇ।
ਚਾਰੇ?
ਹਾਂਜੀ ਹਾਂ।
ਠੀਕ ਆ, ਚਾਰੇ ਟਾਇਰ 50 ਤੋਂ ਲੈ ਕੇ 55 ਪੈਸੇ ਟਾਇਰ ਆ। ਰੰਗ ਸਾਰਾ ਰੀਜਨਲ ਆ?
ਵੀਰੇ ਇਹਦੇ ਆਪਣੇ ਕੋਲੇ ਵਧੀਆ ਟਰੈਕਟਰ ਸਾਫ਼ ਹੁੰਦੇ ਆ।
ਹਾਂਜੀ।
ਕੋਈ ਜੇ ਰੰਗ ਹੋਇਆ ਉਹ ਤੁਹਾਨੂੰ ਦੱਸ ਕੇ ਦੱਸ ਦਿਆਂਗੇ ਵੀ ਇੱਥੇ ਰੰਗ ਹੋਇਆ ਵਿਆ।
ਠੀਕ ਆ, ਬਾਕੀ ਇਹ ਸਾਰਾ ਰੀਜਨਲ ਆ?
ਰੀਜਨਲ ਟਰੈਕਟਰ ਵੀਰੇ ਆ, ਸ਼ੋ ਸ਼ੂ ਦਾ ਐ ਜਮਾਂ ਨਵਾਂ ਪਿਆ ਟਰੈਕਟਰ।
ਠੀਕ ਹੈ ਜੀ।
ਹਾਂ।
ਸ਼ੋ ਸ਼ੂ ਦਾ ਨਵਾਂ, ਪੰਜਾਬ ਨੰਬਰ ਆ।
ਹਾਂਜੀ ਹਾਂ।
ਤੇ ਕਾਗਜ਼ ਪੱਤਰ ਇਹਦੇ ਪੂਰੇ ਆ?
ਪੱਤਰ ਪੂਰੇ ਵੀਰੇ।
ਸਮਾਨ ਪੂਰਾ?
ਸਮਾਨ ਪੂਰਾ ਟਰੈਕਟਰ।
ਡੰਡਾ ਫੱਟੀ ਛਤਰੀ।
ਸਾਰਾ ਸਮਾਨ ਜਿਵੇਂ ਏਜੰਸੀ ਤੋਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਉਵੇਂ ਦੇਵੋਗੇ ਸਾਰਾ?
ਉਵੇਂ ਆ, ਹਾਂਜੀ।
ਠੀਕ ਹੈ ਜੀ।
10 ਮਾਡਲ ਆ ਜੀ।
10 ਮਾਡਲ ਆ, ਤੇ ਇਹਦੀ ਮੰਗ ਕਿੰਨੀ ਆ ਬਾਈ?
ਮੰਗ ਇਹਦੀ ਹੈਗੀ ਆ ਵੀਰੇ 2,80,000 ਰੁਪਈਆ।
ਹਾਂਜੀ।
2,60,000 ਰੁਪਈਏ ਦਾ ਦੇ ਦਿਆਂਗੇ।
280 ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਹਾਂਜੀ, 10 ਮਾਡਲ ਵਾਲੇ ਕੋਈ ਇੰਨੇ ਰੁਪਈਆਂ 'ਚ ਕੋਈ ਟਰੈਕਟਰ ਨਹੀਂ ਦਿੰਦਾਗਾ।
ਬਾਕੀ ਟਰੈਕਟਰ ਬਾਈ ਸਾਫ਼ ਕੰਡੀਸ਼ਨ ਦਾ।
ਹਾਂਜੀ ਹਾਂ।
ਵੀ ਸਾਰਾ ਰੀਜਨਲ ਆ ਤੁਹਾਡੇ ਕਹਿਣ ਦੇ ਮੁਤਾਬਕ।
ਹਾਂਜੀ ਹਾਂ।
ਤੇ ਇੰਜਨ ਗੇਅਰ ਦਾ ਵੀ ਚੰਗਾ?
ਗੇਅਰ ਦਾ ਵੀ ਸਾਫ਼ ਹੈ ਜੀ ਟਰੈਕਟਰ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ ਵੀਰੇ।
ਕਿੰਨੇ ਦਾ ਦੇਣਾ ਬਾਈ ਸਹੀ ਸਹੀ?
2,60,000 ਰੁਪਇਆ ਦੇ ਦਾਂਗੇ, 2,80,000 ਡਿਮਾਂਡ ਆ ਵੀਰੇ ਇਹਦੀ।
ਠੀਕ ਹੈ, 260 ਦਾ ਹਾਂ ਨਾ ਹੀ ਆ?
ਜਾਂ ਮੌਕੇ ਤੇ ਮਾਣ ਤਾਨ ਕਰ ਦਿਆਂਗੇ ਵੀਰੇ।
260 ਚੋਂ ਵੀ ਕਰ ਦੋਗੇ?
ਹਾਂ, ਜੇ ਤੁਹਾਡੀ ਵੀਡੀਓ ਵੇਖ ਕੇ ਆਊਗਾ।
ਠੀਕ ਆ ਬਾਈ।
ਹਾਂ, 5000 ਰੁਪਇਆ ਹੋਰ ਡਿਮਾਂਡ ਕਰ ਦਿਆਂਗੇ। ਵੀ ਛੋਟ ਕਰ ਦਿਆਂਗੇ।
ਠੀਕ ਹੈ ਜੀ। ਠੀਕ ਆ ਵੀਰੇ।
ਹਾਂ।
ਅੱਗੇ ਹੋਰ ਵੀ 3 ਤੋਂ 4 tractor ਬਾਈ ਕੋਲੇ ਖੜੇ ਆ ਜੀ, ਉਹ ਵੀ ਵਿਖਾਉਣੇ ਆ। ਅੱਗੇ ਆ ਗਿਆ ਜੀ ਸੋਨਾਲੀਕਾ DI 750। ਇਹ ਮਾਡਲ ਕਿਹੜਾ ਜੀ?
ਹਾਂਜੀ, ਇਹ 2015 ਮਾਡਲ ਹੈ ਜੀ।
ਠੀਕ ਆ, 2015 ਮਾਡਲ ਆ। ਨੰਬਰ ਬਾਈ?
ਨੰਬਰ ਪੰਜਾਬ ਦਾ ਵੀਰੇ।
ਠੀਕ ਹੈ ਜੀ, ਪੰਜਾਬ ਦਾ tractor ਦਾ ਨੰਬਰ ਆ।
ਹਾਂ, ਇਹ HDM gear ਵਾਲਾ ਜੀ, ਵੱਡੇ ਗੇਅਰ ਵਾਲਾ ਜੀ।
ਟਾਇਰਾਂ ਦੀ ਗੱਲ ਕਰੀਏ? ਅੱਛਾ, ਵੱਡੇ ਗੇਅਰ ਵਾਲਾ, HDM gear ਵਾਲਾ।
ਹਾਂ, ਤੋਰਾ ਵੱਧ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਟਾਇਰ ਇਹਦੇ ਵੀਰੇ ਆਪਾਂ 80 ਪੈਸੇ ਪਾ ਕੇ ਦੇਵਾਂਗੇ ਤੁਹਾਨੂੰ।
ਤੇ ਠੀਕ ਆ, ਵੀ ਉਹ ਹੈ ਘੱਟ, 80 ਪੈਸੇ ਚਾਰੇ ਟਾਇਰ ਕਰਕੇ ਦੋਗੇ ਪੂਰੇ ਹੈਂ?
ਹਾਂਜੀ, ਘੱਟ ਚਾਰੇ, ਹਾਂਜੀ, ਮੂਹਰਲੇ ਤੇ ਇਹੀ ਆ ਜੀ, ਮਗਰਲੇ ਤੁਹਾਨੂੰ 80 ਪੈਸੇ ਟਾਇਰ ਪਾ ਕੇ ਦੇਵਾਂਗੇ।
ਠੀਕ ਆ ਬਾਈ।
ਛਤਰੀ ਛੁਤਰੀ ਸਾਰਾ ਕੁਝ ਮਿਲੂਗਾ ਇਹਦੇ ਨਾਲ ਜਿਹੜਾ ਹੁੰਦਾ ਕੰਪਨੀ ਦਾ ਸਮਾਨ ਹੁੰਦਾ ਸਾਰਾ ਹੀ।
ਹਾਂਜੀ ਹਾਂਜੀ ਹਾਂਜੀ। ਡੰਡਾ ਫੱਟੀ ਛਤਰੀ
ਹਾਂ, ਅਜੇ ਤੱਕ ਰੈਮ ਰੂਮ ਸਾਰੇ ਮਗਰਾਟ ਨਾਲ ਦੇ, ਕੋਈ ਮਾੜਾ ਮੋਟਾ ਵੀਰੇ ਹਲਕਾ ਫੁਲਕਾ ਤਾਂ ਮਗਰਾਟਾਂ ਦੇ ਹੋ ਜਾਂਦਾ ਹੁੰਦਾ। ਸ਼ੋਅ ਜਮਾ ਰੀਜਨਲ ਵਾਲਾ, ਬਾਡੀ ਜਮਾ ਰੀਜਨਲ ਵਾਲਾ।
ਠੀਕ ਆ।
ਹਾਂਜੀ ਹਾਂ, ਆਵੇ ਰੈਮ ਰੂਮ ਸਾਰੇ ਨਾਲ ਦੇ ਆ ਜੀ ਇਹਦੇ tractor.
ਨਾਲ ਦੇ ਆ। ਸ਼ੋ ਸ਼ੂ ਦਾ ਰੰਗ ਰੀਨ ਵਾਲਾ, ਮਗਰਾੜ ਮਾੜੇ ਮੋਟੇ ਹੋਏ ਹੈ।
ਹਾਂ, ਸਾਰਾ ਵੀਰੇ ਮਗਰਾਟ ਵੀਰੇ ਹਲਕੇ ਫੁਲਕੇ ਹੋ ਜਾਂਦੇ ਆ, ਕੋਈ ਮਾੜਾ ਮੋਟਾ ਤਾਂ ਤੁਹਾਨੂੰ ਦੱਸ ਦਿਆਂਗੇ ਆਪਾਂ।
ਠੀਕ ਆ। ਠੀਕ ਆ।
ਹਾਂਜੀ ਹਾਂ, ਹਾਂਜੀ ਹਾਂ, ਸਾਰਾ ਹੀ।
ਤੇ ਸਮਾਨ ਪੂਰਾ ਦਿਓਗੇ, ਡੰਡਾ ਫੱਟੀ ਛਤਰੀ, ਇੰਜਨ ਗੇਅਰ ਪੂਰਾ ਓਕੇ ਆ।
ਹਾਂ, ਇੰਜਨ ਗੇਅਰ ਹਾਂ ਪੂਰਾ ਨਵਾਂ ਹੀ tractor.
ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਵੀਰੇ ਟਾਇਰ ਤੁਹਾਨੂੰ ਪਾ ਕੇ ਆਪਾਂ ਜੀ, ਹਾਂਜੀ, ਇਹਦਾ ਹੀ 4,40,000 ਰੁਪਈਆ ਮੰਗਦੇ ਜੀ।
80 ਪੈਸੇ ਟਾਇਰ ਦੋਵੇਂ ਪਾ ਕੇ ਤੇ ਕੀ ਰੇਟ? ਜਿਹੜਾ ਬਈ ਵੀਡੀਓ ਕਰਕੇ ਆਉਂਦਾ ਸ਼ੇਅਰ।
ਉਹ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਹਾਂ ਹਾਂ, ਟਾਇਰ ਤੁਹਾਨੂੰ 80 ਪੈਸੇ ਪੂਰੇ ਵਧੀਆ ਪਾ ਕੇ ਕੰਪਨੀ ਦੇ ਟਾਇਰ ਪਾ ਕੇ ਦੇਵਾਂਗੇ ਵੀਰੇ।
ਠੀਕ ਹੈ ਵੀਰੇ।
ਹਾਂ, ਲੋਨ ਵੀ ਹੋ ਜਾਊਗਾ ਇਹ tractor ਤੇ, ਮੰਨ ਕੇ ਚਲੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੰਜਨ ਗੇਅਰ ਹਾਂਜੀ ਹਾਂ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਤੇਲ ਸਾਡਾ ਹੋਊਗਾ, ਵੀ ਵਾਹ ਕੇ ਚੈੱਕ ਕਰ ਲਈ, ਭਲਾ ਘੰਟਾ ਵਾਲੇ ਭਲਾ 2 ਘੰਟੇ ਵਾਲੇ ਅਗਲਾ।
ਬਾਕੀ ਇੰਜਨ ਗੇਅਰ ਅਗਲਾ ਵਾਹ ਕੇ ਲੈ ਜੇ। ਠੀਕ ਆ। ਅੱਗੇ ਆ ਗਿਆ ਜੀ ਸਵਰਾਜ 744।
ਹਾਂਜੀ ਹਾਂ, ਇਹ 16 ਮਾਡਲ ਆ ਜੀ।
ਮਾਡਲ ਬਾਈ ਜੀ? 16 ਮਾਡਲ ਆ।
ਹਾਂਜੀ, ਨੰਬਰ ਪੰਜਾਬ ਦਾ ਜੀ,
ਨੰਬਰ ਪੰਜਾਬ ਹੀ ਆ। ਪੰਜਾਬ ਦਾ tractor ਦਾ ਨੰਬਰ ਆ ਤੇ 4 ਸਟਾਰਾਂ ਵਾਲਾ tractor ਆ।
ਫੁੱਲ ਪੂਰਾ ਨਵਾਂ tractor ਆ ਜੀ।
ਠੀਕ ਹੈ ਜੀ, ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ।
ਹਾਂ, ਜਮਾ ਨਵਾਂ ਹੀ। ਹਾਂ, ਅੱਗੇ ਇਹਦਾ ਘੋੜੇ ਵਾਲਾ ਬੰਪਰ ਤੁਹਾਨੂੰ ਲਾ ਕੇ ਦੇਵਾਂਗੇ।
ਠੀਕ ਆ, ਘੋੜਾ ਬੰਪਰ ਮੂਹਰੇ ਲਾ ਕੇ ਦਿਓਗੇ। ਤੇ ਟਾਇਰਾਂ ਦੀ ਇਹਦਿਆਂ ਦੀ ਗੱਲ ਕਰੀਏ?
ਹਾਂਜੀ ਹਾਂ, ਟਾਇਰ ਵੀਰੇ 90 95 ਪੈਸੇ ਟਾਇਰ ਹੈ ਜੀ।
ਚਾਰੇ ਚਾਰੇ ਟਾਇਰ 90 ਤੋਂ 95 ਪੈਸੇ tractor ਦੇ ਟਾਇਰ ਆ।
ਹਾਂਜੀ ਹਾਂ,
ਬਾਕੀ ਆ ਸਾਰਾ ਸ਼ੋ ਸ਼ੂ ਦਾ ਰੰਗ ਇਹ ਸਾਰਾ ਰੀਜਨਲ ਆ ਹਨਾ ਬਾਈ ਜੀ?
ਹਾਂ, ਰੀਜਨਲ, ਹਾਂਜੀ ਹਾਂ,
ਠੀਕ ਹੈ ਜੀ, ਸਾਰਾ ਰੰਗ ਪੇਂਟ ਰੀਜਨਲ ਆ।
ਜਿਵੇਂ ਬਾਡੀ ਬੂਡੀ ਦਾ ਰੰਗ ਆ ਵੇਖੋ ਜੀ, ਕਿਤੋਂ ਕੋਈ ਕਲਮ ਨਹੀਂ ਲੱਗੀ ਵੀ tractor ਤੇ।
ਹਾਂਜੀ ਹਾਂਜੀ ਹਾਂਜੀ, ਵੀ ਬਾਕੀ ਸਾਰਾ tractor ਰੀਜਨਲ ਆ।
ਹਾਂ, ਆ ਪੈਰਦਾਨਾਂ ਦੇ ਕਿੰਨੀ ਘਸਾਈ ਹੋਈ ਵੀ ਉਨੀ ਪੈਰਦਾਨਾਂ ਤੇ ਆ।
ਹਾਂਜੀ, ਠੀਕ ਹੈ ਜੀ।
ਹਾਂ, ਆ ਯੂ ਜਾ ਲੱਗਿਆ ਹੋਇਆ ਵੀਰੇ ਸਾਰਾ ਸਮਾਨ ਕੰਪਨੀ ਵਾਲਾ।
ਸਮਾਨ ਬਾਈ ਇਹਦੇ ਨਾਲ? ਛਤਰੀ ਇਹਦੇ ਨਾਲ ਦਿਓਗੇ?
ਨਹੀਂ, ਆਈ ਆ ਯੂ ਆਈ ਇਹਦੇ ਨਾਲ।
ਕੱਲੀ ਯੂ ਪੈਪ ਆ?
ਹਾਂਜੀ ਹਾਂ,
ਠੀਕ ਆ, ਯੂ ਪੈਪ ਤੇ ਡੰਡਾ ਤੇ ਫੱਟੀ ਮਿਲ ਜੂਗੀ।
ਹਾਂਜੀ, ਉਹ ਮਿਲੂਗਾ ਟਰੈਵਲ ਟਰੂਵਲ ਸਾਰਾ ਕੁਛ।
ਨੰਬਰ ਪੰਜਾਬ ਹੀ ਆ।
ਨੰਬਰ ਪੰਜਾਬ ਆ, ਰੈਮ ਰੂਮ ਆ ਪੂਰੇ ਸਾਫ ਆ ਜੀ tractor ਦੇ।
ਠੀਕ ਹੈ ਜੀ, ਲੋਨ ਤਾਂ ਇਹ ਤੇ ਵੀ ਹੋ ਜੂ ਬਾਈ?
ਹਾਂਜੀ ਹਾਂ, ਲੋਨ ਹੋ ਜਾਊਗਾ, ਜਿਹੜੇ ਜਿਹੜੇ ਸਾਰੇ ਆਪਣੇ ਕੋਲ tractor ਖੜੇ ਸਾਰੇ ਟਰੈਕਟਰਾਂ ਦੇ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਇਹਦੀ ਠੀਕ ਹੈ ਜੀ, ਡਿਮਾਂਡ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਇਹਦੇ ਵੀ ਜਮਾਂ ਨਵੇਂ ਪਏ ਆ ਜੀ। ਇਹਦੀ ਡਿਮਾਂਡ ਹੈਗੀ 4,90,000 ਰੁਪਏ ਜੀ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਦੇ ਦਾਂਗੇ 4,60,000 ਰੁਪਏ ਦੇ।
460 ਚੋਂ ਕਰ ਦੋਗੇ ਮਾੜਾ ਮੋਟਾ?
ਨਹੀਂ ਹੋਣਾ।
ਨਹੀਂ, 460 ਦਾ?
ਹਾਂ, ਜਮਾ ਆਪਾਂ ਖਿੱਚ ਕੇ ਤੁਹਾਨੂੰ ਰੇਟ ਦੱਸਤਾ ਫੈਸ।
ਠੀਕ ਆ। ਵੀ ਇਹਦਾ ਫਿਕਸ ਪ੍ਰਾਈਸ ਆ 4,60,000 ਦਾ।
ਹਾਂਜੀ ਹਾਂ, 4,90,000 ਰੁਪਏ ਡਿਮਾਂਡ ਕਰਦੇ ਹਾਂ ਵੀਰੇ ਇਹਦੀ ਆਪਾਂ।
ਠੀਕ ਆ ਬਾਈ ਜੀ। ਠੀਕ ਹੈ ਜੀ।
ਹਾਂ, ਟਰੈਕਟਰ ਜਮਾ ਨਵਾਂ।
ਇੱਧਰ ਆ ਗਿਆ।
ਇਹ ਹੈਗਾ ਮਿਨੀ 60 ਹੈ ਜੀ।
ਠੀਕ ਹੈ ਜੀ।
ਹਾਂਜੀ, 55 ਪਾਵਰ ਵਾਲਾ ਜੀ ਇਹ।
ਠੀਕ ਆ। ਮਾਡਲ ਬਾਈ?
ਮਾਡਲ ਹੈਗਾ 18 ਜੀ।
18 ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਬਾਕੀ ਟਰੈਕਟਰ ਦੀ ਕੰਡੀਸ਼ਨ ਸਾਰਾ ਰੀਜਨਲ ਆ।
ਇਹ ਵੀ ਬਹੁਤ ਨਵਾਂ ਟਰੈਕਟਰ ਹੈ ਜੀ, ਕਿਸੇ ਪਾਸੋਂ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਠੀਕ ਹੈ ਜੀ।
ਹਾਂਜੀ ਹਾਂ, ਸਾਰਾ ਰੀਜਨਲ।
ਸਾਰਾ ਰੀਜਨਲ ਆ।
ਹਾਂਜੀ ਹਾਂ,
ਠੀਕ ਹੈ ਜੀ। ਮੂਹਰਲੇ ਟਾਇਰ ਬਾਈ ਇਹਦੇ ਹੋਣਗੇ 60 ਕੁ ਪੈਸੇ।
ਮਾਲ 60 ਕੁ ਪੈਸੇ ਜੀ, ਮਗਰਲੇ 90 ਪੈਸੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, 80-90 ਪੈਸੇ ਜੀ।
ਮਗਰਲੇ ਟਾਇਰ ਨਵੇਂ ਆ, 90 ਪੈਸੇ। ਠੀਕ ਹੈ ਜੀ।
ਹਾਂਜੀ ਹਾਂ, ਪੂਰਾ ਸਾਫ ਹੈ ਜੀ ਟਰੈਕਟਰ।
ਬਾਕੀ ਟਰੈਕਟਰ ਪੂਰਾ ਸਾਫ਼ ਆ ਜੀ।
ਹਾਂ, ਇੰਜਨ ਗੇਅਰ ਦਾ ਪੂਰਾ ਵਾਹ ਕੇ ਲੈ ਜਾਓ ਜੀ ਵੀਰੇ।
ਇੰਜਨ ਗੇਅਰ ਦਾ ਕਿਵੇਂ ਆ ਜੀ? ਠੀਕ ਆ। ਨੰਬਰ ਪੰਜਾਬ ਆ।
ਹਾਂ, ਨੰਬਰ ਪੰਜਾਬ। ਹਾਂਜੀ ਹਾਂ, ਇਹ ਟਰੈਕਟਰ ਦੀ ਬਈ ਮੰਨ ਕੇ ਚੱਲੋ ਵੀ ਇਹ ਤੇ ਵੀ ਲੋਨ ਫੁੱਲ ਹੋ ਜਾਂਦਾ ਟਰੈਕਟਰ ਤੇ।
ਠੀਕ ਹੈ ਜੀ। ਫੁੱਲ ਹੀ ਕਹੋ ਨਹੀਂ ਦੇਣ ਦੀ ਲੋੜ।
ਹਾਂ, ਨਹੀਂ ਆਏ ਤਾਂ ਦੇਣੇ ਤਾਂ ਪੈਣਗੇ, ਥੋੜੇ ਘੱਟ ਦੇਣੇ ਪੈਂਦੇ ਆ ਜੀ ਇਹਦੇ।
ਅੱਛਾ, ਠੀਕ ਹੈ ਜੀ।
ਹਾਂ, ਆਵੇ ਬਾਡੀ ਬੂਡੀ ਦਾ ਰੰਗ ਵਿਖਾਓ ਜੀ। ਆ ਚਾਬੀ ਹਜੇ ਤੱਕ ਕਿਸੇ ਨਾਟ ਨੂੰ ਨਹੀਂ ਲੱਗੀ ਹੋਈ ਇਹਦੀ।
ਇਹਦੀ ਡਿਮਾਂਡ ਦੀ ਗੱਲ ਕਰੀਏ ਜੀ,
ਇਹਦੀ ਡਿਮਾਂਡ ਹੈਗੀ ਵੀਰੇ 4.5 ਲੱਖ ਰੁਪਈਆ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ
ਮੰਨ ਕੇ ਚੱਲੋ ਕੋਈ 20,000 ਰੁਪਈਆ ਲੈਸ ਕਰ ਦਿਆਂਗੇ, 4.5 ਤੀਹ ਦਾ।
4.30 ਕੁ ਦਾ ਦੇ ਦਿਓਗੇ।
ਹਾਂਜੀ ਹਾਂ, ਟਰੈਕਟਰ ਜਮਾ ਨਵਾਂ ਹੋਊਗਾ ਵੀਰੇ ਇਹ, ਕਿਰਾਏ ਦੇ ਹੱਕ ਨੂੰ ਬਹੁਤ ਕਾਮਯਾਬ ਆ ਟਰੈਕਟਰ ਇਹ।
ਠੀਕ ਆ ਬਾਈ। ਠੀਕ ਆ। ਠੀਕ ਹੈ ਜੀ।
ਹਾਂ,
ਠੀਕ ਆ। ਇੰਜਨ ਗੇਅਰ ਵਾਹ ਕੇ ਲੈ ਜੇ।
ਇੰਜਨ ਗੇਅਰ ਦਾ ਆਪਾਂ ਤੁਹਾਨੂੰ ਦੱਸਤਾ ਵੀ ਤੇਲ ਸਾਡਾ ਹੋਊਗਾ, ਤੁਸੀਂ ਵਾਹ ਕੇ ਚੈੱਕ ਕਰਕੇ ਲੈ ਕੇ ਆਣਾ ਵੀਰੇ।
ਠੀਕ ਆ। ਠੀਕ ਆ।
ਹਾਂ, ਘਰ ਤੱਕ ਗਾਰੰਟੀ ਫੁੱਲ ਹੋਊਗੀ, ਕਿਤੇ ਵੀ ਕੋਈ ਨੁਕਸ ਬਲੋ ਮਾਰ ਦੇ ਟਰੈਕਟਰ ਜਾਂ ਕਿਤੇ ਊਂ ਕੋਈ ਖਰਾਬੀ ਜਾਂ ਕੋਈ ਟੁੱਟਿਆ ਹੋਵੇ ਟਰੈਕਟਰ, ਉਹਦੀ ਵੀ ਗਾਰੰਟੀ ਆ ਆਪਣੇ ਕੋਲ।
ਠੀਕ ਆ। ਹਾਂਜੀ, ਠੀਕ ਆ ਜੀ। ਅੱਗੇ ਇੱਧਰ ਵੀ ਸੋਨਾਲੀਕਾ ਜੀ।
ਹਾਂ, ਇਹ ਜਮਾ ਨਵਾਂ ਟਰੈਕਟਰ ਆ ਵੀਰੇ, 2014 ਮਾਡਲ ਆ।
750, 2014 ਮਾਡਲ ਹੈ।
ਹਾਂ ਹਾਂਜੀ ਹਾਂ, ਨੰਬਰ ਪੰਜਾਬ ਦਾ ਵੀਰੇ।
ਨੰਬਰ ਬਾਈ? ਠੀਕ ਆ।
ਹਾਂਜੀ ਹਾਂ, ਇਹਦਾ ਜਮਾ ਸ਼ੋਰੂਮ ਕੰਡੀਸ਼ਨ ਹੀ, ਇੱਕ ਪਾਸੇ ਤੁਸੀਂ ਏਜੰਸੀ ਵਾਲਾ ਟਰੈਕਟਰ ਠਾਲ ਦਿਓ ਜਾਂ ਇੱਕ ਪਾਸੇ ਇਹ ਠਾਲ ਦਿਓ ਜੀ।
ਠੀਕ ਆ।
ਹਾਂਜੀ ਹਾਂ, ਪੰਜਾਬ ਨੰਬਰ, ਟੌਪ ਮਾਡਲ।
ਪੰਜਾਬ ਨੰਬਰ ਆ। ਸਾਈਡ ਗੇਅਰ ਆ। ਸਮਾਨ ਇਹਦੇ ਨਾਲ ਵੀ ਕੱਲੀ ਉਹੀ ਆ,
ਹਾਂਜੀ ਹਾਂ, ਇਹਦੇ ਨਾਲ ਹੈਗੀ ਉਹਦੀ ਛਤਰੀ ਵੀ ਫਾਈਬਰ ਵਾਲੀ ਹੈਗੀ ਹੈ, ਸਾਰਾ ਸਮਾਨ ਨਾਲ ਦੇ।
ਛਤਰੀ ਫਾਈਬਰ ਵਾਲੀ, ਫਾਈਬਰ ਵਾਲੀ ਛਤਰੀ, ਡੰਡਾ ਫੱਟੀ, ਸਮਾਨ ਪੂਰਾ ਜੀ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਇਹਦੇ ਵੀਰੇ 80 ਪੈਸੇ ਆ।
ਚਾਰੇ।
ਹਾਂਜੀ ਹਾਂ, ਆ ਰੰਗ ਰੁੰਗ ਕਿਸੇ ਪਾਸੋਂ ਅਜੇ ਤੱਕ ਕਲੱਚ ਨੂੰ ਚਾਬੀ ਵੀ ਨਹੀਂ ਲੱਗੀ ਟਰੈਕਟਰ ਦੀ।
ਠੀਕ ਹੈ ਜੀ। ਵੀ ਟਰੈਕਟਰ ਸਾਰਾ ਰੀਜਨਲ ਆ।
ਜਮਾ ਇਹਦਾ ਬਈ ਏਜੰਸੀ ਵਾਲਾ ਤੁਸੀਂ ਇੱਕ ਪਾਸੇ 24 ਮਾਡਲ ਠਾਲ ਦਿਓ ਜੀ, ਇੱਕ ਪਾਸੇ ਇਹ ਟਰੈਕਟਰ ਠਾਲ ਦਿਓ ਜੀ।
ਠੀਕ ਹੈ ਜੀ।
ਇੰਨਾ ਨਵਾਂ ਟਰੈਕਟਰ ਹੈ ਜੀ। ਸ਼ੋਅ ਸ਼ੂ ਤੁਹਾਨੂੰ ਚੱਕ ਕੇ ਵਿਖਾ ਦਿੰਦੇ ਹਾਂ।
ਠੀਕ ਆ ਬਾਈ।
ਇਹਦੀਆਂ ਵੀ ਆਵੇ ਰਬੜਾਂ ਰੂਬੜਾਂ, ਹਰ ਇੱਕ ਚੀਜ਼ ਕੰਪਨੀ ਵਾਲੀ ਆ ਟਰੈਕਟਰ ਦੀ।
ਵੀ ਹਜੇ ਤਾਈਂ ਚਾਬੀ ਨਹੀਂ ਲੱਗੀ ਨਾਟ ਨੂੰ ਯਾਰ।
ਹਾਂ, ਚਾਬੀ ਨਹੀਂ ਲੱਗੀ। ਹਾਂਜੀ ਹਾਂ, ਹਜੇ ਤੇ ਕਰਾਵੇ ਆ ਛਾਕਰ ਵੀ ਉਵੇਂ ਖੜਦਾ ਹੀ ਟਰੈਕਟਰ ਦਾ।
ਠੀਕ ਆ ਬਾਈ।
ਹਾਂ, ਹਜੇ ਤੇ ਕਰਾਵੇ ਟਾਇਰ ਟੂਟ ਟਾਪੇ, ਕਿਸੇ ਪਾਸੋਂ ਟਰੈਕਟਰ ਦਾ ਪੂਰਾ ਨਟ ਨਹੀਂ ਖੁੱਲਿਆ ਬਈ।
ਠੀਕ ਆ ਵੀਰੇ। ਤੇ ਇਹਦੀ ਮੰਗ ਦੀ ਗੱਲ ਕਰੀਏ, ਡਿਮਾਂਡ ਦੀ,
ਹਾਂ, ਇਹਦੀ ਵੀਰੇ 4.5 ਲੱਖ ਰੁਪਏ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ,
ਇਹ 25,000 ਰੁਪਈਆ ਲੈਸ ਕਰ ਦਿਆਂਗੇ।
4,25,000 ਦਾ ਦੇ ਦਿਓਗੇ।
ਹਾਂਜੀ ਹਾਂ,
ਠੀਕ ਆ।
ਟਰੈਕਟਰ ਜਮਾ ਨਵਾਂ, ਮਗਰਾਟਾਂ ਦੇ ਅੰਦਰ ਵੇਖੀ।
ਠੀਕ ਹੈ ਜੀ।
ਹਾਂਜੀ ਹਾਂ, ਰੈਮ ਰੂਮ ਆ ਨਾਟਾ ਇਹ ਤੇ ਉਵੇਂ ਨਿਕਲ ਵੀ ਉਵੇਂ ਪਿਆ ਜੀ tractor ਦੀ।
ਹਾਂਜੀ ਹਾਂਜੀ, ਠੀਕ ਆ ਬਾਈ। ਤੇ ਬਾਈ ਇਹ ਸਾਰੇ tractor ਕਿਹੜੇ ਪਿੰਡ ਖੜੇ ਆ ਜੀ?
ਹਾਂ, ਆ ਵੇਖੋ, ਇਹ ਬਰੀ ਵਾਲਾ ਪਿੰਡ ਖੜੇ ਆ ਜੀ,
ਪਿੰਡ ਬਰੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਹਾਂਜੀ ਹਾਂ, ਆ ਪਿੱਛੋਂ ਸਾਰਾ ਰਿਮ ਅੰਦਰੋਂ ਵੀ ਨਾ ਆਹ ਵਿਖਾਊ ਰੈਮ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਵਿੱਚੋਂ ਕੋਈ ਵੀ tractor ਖਰੀਦ ਸਕਦੇ ਹੋ।
ਹੂੰ ਹਾਂਜੀ ਹਾਂਜੀ ਹਾਂ
ਤੇ ਬਾਕੀ ਬਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਬਾਈ, ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੈ ਵੀਰੇ, ਨਾ ਹੋਣ ਤੱਕ ਗਾਰੰਟੀ ਆ ਫੁੱਲ।
ਠੀਕ ਆ, ਠੀਕ ਆ,
ਜਿਹੜੇ tractor ਤੇ ਮੰਨ ਕੇ ਚੱਲ ਆਪਾਂ ਵੇਖ ਲਏ ਸਾਰੇ tractor, ਇਹਨਾਂ ਦੇ ਸਾਰਿਆਂ ਤੇ ਲੋਨ ਹੋ ਜੂ ਵੀਰੇ।
ਠੀਕ ਹੈ ਜੀ।
ਹਾਂਜੀ ਹਾਂ, ਲਓ
ਬਾਕੀ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ ਬਾਈ, ਮਾਨ ਤਾਨ ਤੁਸੀਂ ਕਰਨਾ।
ਮਾਨ ਤਾਨ ਫੁੱਲ, ਜੇ ਬਾਈ ਦੀ ਵੀਡੀਓ ਵੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਉਹਨੂੰ 5000 ਰੁਪਈਆ ਡਿਸਕਾਊਂਟ ਵੀ ਕਰ ਦਿਆਂਗੇ ਆਪਾਂ।
ਹਾਂਜੀ, ਠੀਕ ਆ। ਵੀ ਸਾਰੇ ਟਰੈਕਟਰਾਂ ਦਾ ਜਿੰਨਾ ਡਿਮਾਂਡ ਦੱਸੀ ਆਪਾਂ, ਉਹਨਾਂ ਚੋਂ ਵੀ 5-5 ਹਜ਼ਾਰ ਕਰ ਦਿਓਗੇ?
ਹਾਂਜੀ ਹਾਂ, ਕਰ ਦਿਆਂਗੇ ਵੀਰੇ।
ਠੀਕ ਆ। ਤੇ ਹੁਣ ਇੰਜਣ ਗੇਅਰ ਵਾਹ ਕੇ ਲੈ ਜੂ ਅਗਲਾ ਨਾ।
ਹਾਂਜੀ ਇਹ ਹਾਂ, ਆਹ tractor ਦੀ ਉਧਰ ਦੀ ਮਾੜੀ ਵਿਖਾ ਦੀ ਵੀ ਉਹ
ਹਾਂਜੀ ਹਾਂਜੀ,
tractor ਜਮਾ ਨਵਾਂ ਵੀਰੇ ਜੀ।
ਠੀਕ ਆ ਬਾਈ।
ਆ ਪੈਰ ਪੂਰ ਦਾ ਉਹਨਾਂ ਦੇ, ਉਹ ਬੰਦਾ ਸ਼ੌਂਕੀ ਬੰਦਾ ਸੀ, ਉਹਨੇ ਕਵਰ ਕੂਵਰ ਫੁੱਲ ਚੜਾਏ ਵੇ tractor ਦੇ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂ।
ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।